ਦੁੱਖ ਜਮੇ। ਉਹ ਹਰ ਜਿਹਨੂੰ ਮਹਾਰਾਜ ਕਹਿੰਦੇ ਹਰ ਜਪਦਿਆਂ ਖਿਨ ਢਿੱਲ ਨਾ ਕੀਚੈ ਮੇਰੀ ਜਿੰਦੜੀਏ, ਮਤ ਜਾਪੇ ਸਾਹੁ ਆਵੇ ਕਿ ਨਾ ਆਵੇ RAM। ਉਹ ਹਰ, ਉਹਦਾ ਦਰਸ਼ਨ ਜਿਹਨੂੰ ਮਹਾਰਾਜ ਕਹਿੰਦੇ ਹਰ ਹਰ ਨਾਮ ਜਪੰਤਿਆ ਕਛ ਨਾ ਕਹਿ ਜਮ ਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਉਹ ਹਰ ਦਰਸ਼ਨ ਜਿਹਦੇ ਦੂਰ ਹੋਣ ਨਾਲ ਬਰਬਾਦ ਹੋ ਜਾਈਦਾ ਹੈ ਤੇ ਜਿਹਦੇ ਮਿਲਾਪ ਨਾਲ ਆਬਾਦ ਹੋ ਜਾਈਦਾ ਹੈ, ਉਹ ਦਰਸ਼ਨ ਜਿਹਨੂੰ ਮਹਾਰਾਜ ਕਹਿੰਦੇ ਹਰ ਬਿਸਰਤ ਸਦਾ ਖੁਆਰੀ, ਜਿਹਦੇ ਵਿਸਰਨ ਨਾਲ ਖੁਆਰ ਹੋ ਜਾਈਦਾ ਹੈ ਤੇ ਮਿਲਾਪ ਲਈ ਜੋਦੜੀਆਂ ਕਰ ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਗੁਣ ਗਾਵਾ ਦਿਨ ਰਾਤ, ਨਾਨਕ ਚਾਉ ਇਹੋ ਹਰ ਦਰਸ਼ਨ ਦੇਹੋ ਦਿਖਾਈ। ਉਹਦਾ ਦੀਦਾਰ ਕਰ ਦਿਓ, ਕਰਵਾ ਦੇਵੋ, ਹਿਰਦਾ ਜਿਹੜਾ ਆ ਉਹ ਪਾਵਨ ਹੋ ਜਾਵੇ, ਪ੍ਰਫੁੱਲਤ ਹੋ ਜਾਵੇ, ਜੁੜ ਜਾਵੇ। ਉਹਦਾ ਦੀਦਾਰ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੁਣ ਮੀਤਾ ਧੂਰੀ ਕੋ ਬਲ ਜਾਈ। ਤੇ ਜਿਹੜਾ ਦੀਦਾਰ ਕਰਾਵੇ, ਦਰਸ਼ਨ ਕਰਾਵੇ, ਉਹ ਵਾਹਿਗੁਰੂ ਨਾਲ ਮਿਲਾਵੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੇ ਪਿਆਰੇ ਮਿੱਤਰ, ਗੁਰੂ ਅਰਜਨ ਦੇਵ ਮਹਾਰਾਜ ਜੀ ਬਾਬਾ ਮਹਾਦੇਵ ਦੇ ਮੁਖ ਵਿੱਚ ਪਾ ਕੇ ਬਚਨ ਕਹਿੰਦੇ ਤੇ ਇੱਧਰ ਸੰਸਾਰੀ ਜਗਿਆਸੂ ਗੁਰਸਿੱਖ ਪਿਆਰੇ ਦੇ ਮੁਖ ਵਿੱਚ ਬਚਨ ਪਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਖਲੋ ਕੇ ਬਚਨ ਕਹਾਉਂਦੇ ਨੇ ਕਿ ਜਗਿਆਸੂ ਕਹੇ ਸੁਣ ਮੀਤਾ ਸਤਿਗੁਰੂ ਜੀ ਧੂਰੀ ਕੋ ਬਲ ਜਾਈ, ਮੈਂ ਉਹਦੀ ਚਰਨ ਧੂੜੀ ਤੋਂ ਬਲਿਹਾਰ ਜਾਵਾਂ ਜਿਹੜਾ ਮੇਰੇ ਗੁਰੂ ਨਾਲ ਮੈਨੂੰ ਮਿਲਾਵੇ, ਜਿਹੜਾ ਉਹਦਾ ਦੀਦਾਰ ਕਰਾਵੇ, ਜਿਹੜਾ ਉਹਦਾ ਦਰਸ਼ਨ ਕਰਾਵੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹੋ ਮਨ ਤੇਰਾ ਭਾਈ, ਹੇ ਭਾਈ ਭਰਾਤਾ ਜੀ, ਬਾਬਾ ਮਹਾਦੇਵ ਕਹਿੰਦੇ ਹੇ ਭਰਾਤਾ ਜੀ, ਹੇ ਭਾਈ, ਔਰ ਆਪਾ ਸਮਰਪਣ ਕਰਨਾ, ਚੰਗੀ ਗੱਲ ਭਾਈ ਲੱਗਣੀ, ਭਾ ਜਾਣੀ, ਭਾਵਨਾ ਸੰਯੁਕਤ ਹੋ ਕੇ ਅੰਦਰ ਪ੍ਰਕਾਸ਼ ਹੋ ਜਾਣਾ, ਹਿਰਦਾ ਪ੍ਰਕਾਸ਼ ਨਾਲ ਭਰ ਜਾਣਾ। ਕਹਿਣ ਲੱਗੇ ਆ ਮਨ ਜਿਹੜਾ ਹੈ ਨਾ ਇਹ ਤੈਨੂੰ ਦੇ ਦਿੱਤਾ, ਅੱਜ ਤੋਂ ਤੇਰਾ। ਅਸੀਂ ਕਹਿ ਦਿੰਨੇ ਆ ਗੁਰੂ ਨੂੰ ਮਨ ਵੀ ਤੇਰਾ, ਤਨ ਵੀ ਤੇਰਾ ਤੇ ਧਨ ਵੀ ਤੇਰਾ, ਕਹਾਂਗੇ ਤੇਰਾ ਪਰ ਕਬਜ਼ਾ ਮੇਰਾ, ਉਹ ਨਹੀਂ ਅਸੀਂ ਛੱਡਦੇ, ਕਬਜ਼ਾ ਮੇਰਾ। ਜਿਨ੍ਹਾਂ ਨੇ ਮਨ ਗੁਰੂ ਨੂੰ ਦਿੱਤਾ ਹੈ ਨਾ, ਮਾਲਕ ਉਹਨਾਂ ਨੂੰ ਹੀ ਮਿਲਿਆ ਹੈ। ਮੇਰੀ ਤਰ੍ਹਾਂ ਆਪਾਂ ਮਨ ਨਹੀਂ ਦਿੱਤਾ ਤੇ ਮਾਲਕ ਆਪਾਂ ਨੂੰ ਕਿਸੇ ਨੂੰ ਵੀ ਨਹੀਂ ਮਿਲਿਆ। ਬਹੁਤਾਤ ਅੰਦਰ ਹਾਵੇ ਔ ਕਹੀਆ।
ਮਹਾਰਾਜ ਕਬੀਰ ਸਾਹਿਬ ਬਚਨ ਕਰਦੇ ਨੇ, ਕਹਿੰਦੇ ਕੰਚਨ ਸਿਉ ਪਾਈਐ ਨਹੀਂ ਤੋਲ। ਕੰਚਨ, ਸੋਨਾ, ਚਾਂਦੀ, ਹੀਰੇ, ਮੋਤੀ ਆਦਿ ਉਹਨਾਂ ਦੇ ਨਾਲ ਤੋਲ ਕੇ ਬਰਾਬਰ, ਕੰਚਨ ਸਿਉ ਪਾਈਐ ਨਹੀਂ ਤੋਲ, ਉਹਦੇ ਨਾਲ ਤੁਲ ਕੇ ਵਾਹਿਗੁਰੂ ਦਾ ਨਾਮ ਨਹੀਂ ਉਹ ਮਿਲਦਾ। ਮਨ ਦੇ ਰਾਮ ਲਿਆ ਹੈ ਮੋਲ, ਮਨ ਦੇ ਦਿੱਤਾ ਹੈ ਤੇ ਭਗਵਾਨ ਮਿਲ ਗਿਆ ਹੈ, ਮਨ ਦੇ ਦਿੱਤਾ ਹੈ। ਜਿਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਉਹਨੇ ਮਨ ਗੁਰੂ ਨੂੰ ਦੇ ਦਿੱਤਾ ਹੈ। ਜਿਹੜਾ ਫੁਰਨਿਆਂ ਦੀ ਜੜ੍ਹ ਆ, ਜਿਹੜਾ ਹਉਮੈ ਦੀ ਜੜ੍ਹ ਆ, ਜਿਹੜਾ ਵੈਰੀ ਵੈਰ ਦੀ ਜੜ੍ਹ ਆ, ਉਹ ਮਨ ਗੁਰੂ ਨੂੰ ਦੇ ਦਿੱਤਾ ਹੈ। ਮਹਾਰਾਜ ਕਹਿੰਦੇ ਇਹੋ ਮਨ ਤੇਰਾ ਭਾਈ, ਇਹ ਮਨ ਅੱਜ ਤੋਂ ਤੇਰਾ ਹੈ। ਤੇ ਜਿਹੜੀ ਆਪਾਂ ਵਸਤੂ ਕਿਸੇ ਨੂੰ ਦੇ ਦਈਏ ਉੱਤੇ ਹੁਕਮ ਨਹੀਂ ਆਪਣਾ ਹੁੰਦਾ। ਮੱਝ ਵੇਚ ਦਈਏ ਕਿਸੇ ਨੂੰ, ਟਰੈਕਟਰ ਦੇ ਦਈਏ, ਕੋਈ ਵਸਤੂ ਦੇ ਦਈਏ, ਉਹਦੇ ਤੇ ਆਪਣਾ ਹੁਕਮ ਨਹੀਂ ਹੁੰਦਾ। ਅਸੀਂ ਮਨ ਤਾਂ ਦੇ ਦਿੰਨੇ, ਪਰ ਮਨ ਮਾਨੀ ਆਪਣੀ ਹੀ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਮਨ ਦੇ ਦਿੱਤਾ ਹੈ ਤੇ ਫਿਰ ਹੁਣ ਮਨ ਗੁਰੂ ਦਾ ਹੈ, ਤੇ ਗੁਰੂ ਤੋਂ ਉਲਟੀ ਗੱਲ ਕਿਵੇਂ ਸੋਚ ਸਕਦਾ ਹੈ? ਗੁਰੂ ਤੋਂ ਦੂਰ ਕਿਵੇਂ ਜਾ ਸਕਦਾ ਹੈ? ਜਿਹਦੇ ਘਰ ਵਿੱਚ ਰਹਿਣਾ, ਉਹਦੇ ਪੈਰ ਵੱਢਣ ਵਾਸਤੇ ਜਾਂ ਉਹਦੇ ਉਲਟੀ ਨੀਤੀ ਅਪਣਾਣੀ ਤੇ ਕਦੇ ਸੁੱਖ ਨਹੀਂ ਹੋ ਸਕਦਾ। ਜਿਹਦੇ ਘਰ ਵਿੱਚ ਰਹਿਣਾ, ਉਹਦੇ ਉਲਟੀਆਂ ਵਿਚਾਰਾਂ ਸੋਚਣੀਆਂ ਬਈ ਇਹਦਾ ਬੇੜਾ ਗਰਕ ਕਿਵੇਂ ਕਰੀਏ ਤੇ ਕਿਵੇਂ ਹੋ ਸਕੇ, ਉਹਨੂੰ ਸੁੱਖ ਕਦੇ ਨਹੀਂ ਹੋ ਸਕਦਾ। ਗੁਰੂ ਦੇ ਘਰ ਵਿੱਚ ਰਹਿਣਾ, ਗੁਰੂ ਦੇ ਕੋਲ ਰਹਿਣਾ, ਉਹਨੂੰ ਮਾਲਕ ਜਾਣਨਾ ਤੇ ਉਹਦੇ ਉਲਟੀਆਂ ਵਿਚਾਰਾਂ ਸੋਚਣੀਆਂ, ਉਲਟੇ ਫੁਰਨੇ ਅੰਦਰ ਆਉਣੇ, ਤੇ ਸੁੱਖ ਕਿੱਥੋਂ ਭਾਲਦੇ? ਮਹਾਰਾਜ ਕਹਿੰਦੇ ਆ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਗੁਰੂ ਦੇ ਕੋਲ ਰਹਿ ਕੇ ਮਨ ਦੇ ਅੰਦਰ ਗੁਰੂ ਦੀ ਆਗਿਆ ਨੂੰ ਸਹਾਰ, ਮਨ ਦੇ ਗੁਰੂ ਨੂੰ ਤੇ ਨਾਮ ਲੈ ਲਾ ਨਾਮ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਾਵ ਮਲੋਵਾ ਮਲ ਮਲ ਧੋਵਾ, ਜਿਹੜਾ ਮਿਲਾਵੇ ਗੁਰੂ ਨਾਲ, ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਉਹਦੇ ਚਰਨ ਜਿਹੜੇ ਆ ਪਲੋਸਾਂ, ਮੁੱਠੀ ਚਾਪੀ ਕਰਾਂ ਤੇ ਮਲ ਮਲ ਕੇ ਧੋਵਾਂ, ਸੇਵਾ ਕਰਾਂ। ਇਹੋ ਮਨ ਤੈ ਕੂ ਦੇਸਾ, ਤੈ ਕੂ ਤੈਨੂੰ, ਦੇਸਾ ਦੇ ਦੇਵਾਂ, ਅਰਪਿਤ ਕਰ ਦੇਵਾਂ। ਇਹ ਮਨ ਤੈਨੂੰ ਦੇ ਦਿਆਂ, ਤਨ ਨਾਲ ਸੇਵਾ ਪਿਆ ਕਮਾਵਾਂ ਪ੍ਰਭੂ ਦੇ ਲਈ, ਉਹਦੀ ਪ੍ਰਾਪਤੀ ਦੇ ਲਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੁਣ ਮੀਤਾ ਹਉ ਤੇਰੀ ਸਰਨਾਈ ਆਇਆ। ਬਾਬਾ ਮਹਾਦੇਵ ਦੇ ਬੋਲ ਸਨ, ਮਿੱਤਰ, ਲੋਕ ਪਰਲੋਕ ਦੇ ਸਤਿਗੁਰੂ ਅਰਜਨ ਦੇਵ ਮਹਾਰਾਜ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਆ। ਤੇ ਗੁਰਸਿੱਖ ਗੁਰੂ ਕੋਲ ਆ ਕੇ ਆਪਣੀ ਸਿਆਣਪ, ਆਪਣੀ ਤਾਕਤ, ਆਪਣੀ ਸੂਝ-ਬੂਝ ਛੱਡ ਕੇ ਗੁਰੂ ਦੇ ਕੋਲ ਬੇਨਤੀ ਕਰੇ, ਮਹਾਰਾਜ ਹਉ ਤੇਰੀ ਸਰਨਾਈ ਆਇਆ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਮੇਰੀ ਰੱਖਿਆ ਕਰੋ। ਇਹ ਨਹੀਂ ਕਿ ਜਦੋਂ ਸਾਨੂੰ ਮਤਲਬ ਪੈ ਗਿਆ ਉਦੋਂ ਤਾਂ ਹੀ ਆ ਗਏ ਤੇ ਮੁੜ ਕੇ ਬਾਤ ਹੀ ਨਹੀਂ ਪੁੱਛਦੇ, ਮੁੜ ਕੇ ਨਹੀਂ ਵੇਖਦੇ ਨਿਤਨੇਮ ਕਿ ਅੰਮ੍ਰਿਤ ਵੇਲਾ ਕਿ ਆਥਣ ਵੇਲਾ, ਫਿਰ ਸਾਨੂੰ ਕੋਈ ਮਤਲਬ ਨਹੀਂ। ਮਹਾਰਾਜ ਕਹਿੰਦੇ ਆ, ਜਗਿਆਸੂ ਦੇ ਅੰਦਰ ਦੀ ਇੱਛਾ ਹੋਵੇ, ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਮੈਂ ਤੇਰੀ ਸ਼ਰਨ ਵਿੱਚ ਆਇਆ ਏ। ਪ੍ਰਭ ਮਿਲੋ ਦਿਓ ਉਪਦੇਸਾ, ਮੈਨੂੰ ਉਪਦੇਸ਼ ਇਹ ਮੈਂ ਦਿਓ ਕਿ ਮਹਾਦੇਵ ਤੈਨੂੰ ਪਰਮਾਤਮਾ ਮਿਲ ਜਾਏ, ਤੇਰੀ ਸੁਰਤ ਪਰਮਾਤਮਾ ਨਾਲ ਜੁੜ ਜਾਏ। ਸਤਿਗੁਰੂ ਜਗਿਆਸੂ ਗੁਰਸਿੱਖ ਬੇਨਤੀ ਕਰੇ, ਸਤਿਗੁਰੂ ਜੀ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਏ ਤੇ ਮੰਗਦਾ ਕੀ ਆ ਤੁਹਾਡੇ ਤੋਂ? ਅਰਜ਼ੋਈ ਕਰਕੇ, ਬੇਨਤੀ ਕਰਕੇ, ਸੇਵਾ ਕਰਕੇ ਮੰਗਦਾ ਇਹ ਆ ਕਿ ਉਪਦੇਸ਼ ਮੈਨੂੰ ਇਹ ਦਿਓ, ਮੈਂ ਜਨਮਾਂ ਜਨਮਾਂਤਰਾਂ ਤੋਂ ਔਰ ਭਟਕਦਾ ਆ ਰਿਹਾ ਆ। ਇਸ ਜਨਮ ਵਿੱਚ ਵੀ ਜਦੋਂ ਜਨਮ ਹੋਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਉਹ ਲਿਵ ਟੁੱਟ ਗਈ ਆ। ਮੇਰੇ ਤੇ ਕਿਰਪਾ ਕਰਕੇ ਉਪਦੇਸ਼ ਇਹ ਦੇ ਦਿਓ ਕਿ ਤੁਸੀਂ ਟੂਟੀ ਗੰਢ ਨਹਾਰ ਗੋਪਾਲ ਹੋ, ਤੇ ਕਿਰਪਾ ਕਰੋ ਕਿ ਮੇਰੀ ਉਹ ਸੁਰਤ ਜੁੜ ਜਾਵੇ, ਮੈਨੂੰ ਪ੍ਰਭੂ ਮਿਲ ਜਾਵੇ ਜਿਹਦੇ ਨਾਲੋਂ ਮੈਂ ਵਿਛੜਿਆ ਆ। ਕਿਉਂਕਿ ਵਿਛੜਿਆ ਮਿਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਗੁਰੂ ਕੋਲੋਂ ਮੰਗ ਉਪਦੇਸ਼ ਇਹ ਮਿਲਾਪ ਵਾਲਾ, ਜਾਪ ਵਾਲਾ, ਸੁਰਤ ਸ਼ਬਦ ਵਿੱਚ ਜੁੜਨ ਵਾਲਾ। ਗੁਸਤਾਖੀ ਮਾਫ, ਅਸੀਂ ਇਹ ਨਹੀਂ ਜੇ ਮੰਗਦੇ, ਨਹੀਂ ਮੰਗਦੇ।
ਕੱਲਾ ਇੱਥੇ ਨਹੀਂ ਕਿ ਆਪਾਂ ਭਦੌੜ ਵਿੱਚ ਬੈਠੇ ਤੇ ਇੱਥੇ ਹੀ ਹੈ, ਜਿੰਨੇ ਵੀ ਗੁਰੂ ਘਰ ਆ ਨਾ, ਜਿੰਨੇ ਵੀ ਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਸਾਰਿਆਂ 'ਚ ਕੋਈ 2 ਤੋਂ 3, 1, 2, 3% ਨੇ ਜਿਹੜੇ ਆ ਕੇ ਗੁਰੂ ਦੇ ਕੋਲ ਅਰਜ਼ੋਈ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ ਗੁਰੂ ਨੂੰ ਮੰਗਣਾ, ਇਹ ਉਪਦੇਸ਼ ਦਿਓ। ਨਹੀਂ ਤੇ ਕੋਈ ਪੁੱਤਰ, ਕੋਈ ਧੀ, ਕੋਈ ਸੁੱਖ, ਕੋਈ ਦੇਸ਼, ਕੋਈ ਵਿਦੇਸ਼, ਕੋਈ ਕਾਰੋਬਾਰ, ਕੋਈ ਕੁਝ, ਕੋਈ ਕੁਝ। ਤੇ ਕਈ ਐਸੇ ਵੀ ਮੇਰੇ ਵਰਗੇ ਆਉਂਦੇ ਆ ਕਿ ਮਹਾਰਾਜ ਮੈਂ ਕਹਿੰਦਾ ਫਲਾਣੇ ਦਾ ਬੇੜਾ ਗਰਕ ਹੋ ਜਾਏ। ਇਹ ਨਹੀਂ ਜੇ ਹੋਣਾ, ਇਹ ਨਹੀਂ ਜੇ ਗੁਰੂ ਕਰਦਾ, ਕਿਉਂਕਿ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਗੁਰੂ ਭਲਾ ਚਾਹੁੰਦਾ, ਇਹ ਨਹੀਂ ਜੇ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਕੋਈ ਵਿਰਲਾ ਹੈ ਜਿਹੜਾ ਆ ਕੇ ਗੁਰੂ ਦੇ ਕੋਲੋਂ ਗੁਰੂ ਨੂੰ ਹੀ ਮੰਗਦਾ ਹੈ, ਮੈਨੂੰ ਪਦਾਰਥ ਨਹੀਂ ਚਾਹੀਦੇ। ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦੇਵਾਂ। ਜਦੋਂ ਮਹਾਭਾਰਤ ਦਾ ਯੁੱਧ ਹੋਇਆ ਨਾ, ਸ਼੍ਰੀ ਕ੍ਰਿਸ਼ਨ ਜੀ ਦੁਆਪਰ ਯੁੱਗ ਦੇ ਅਵਤਾਰੀ ਮਹਾਂਪੁਰਸ਼ ਸਨ, ਉਹਨਾਂ ਦੇ ਕੋਲ ਦੁਰਯੋਧਨ ਵੀ ਗਿਆ ਮਦਦ ਲੈਣ ਵਾਸਤੇ, ਤੇ ਔਰ ਜਿਹੜਾ ਅਰਜੁਨ ਵੀ ਗਿਆ। ਅਰਜੁਨ ਜਾ ਕੇ ਬੜੀ ਸ਼ਰਧਾ ਵਾਲਾ ਸੀ, ਕਦਮਾਂ ਵੱਲੇ ਖਲੋ ਗਿਆ। ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਬਈ ਲੇਟੇ ਹੋਏ ਸਨ ਆਪਣੇ ਆਸਨ ਤੇ, ਤੇ ਦੁਰਯੋਧਨ ਥੋੜਾ ਜਿਹਾ ਹੰਕਾਰੀ ਸੀਗਾ ਤੇ ਉਹ ਜਾ ਕੇ ਸਰਾਣੇ ਵੱਲੇ ਬੈਠ ਗਿਆ। ਜਦੋਂ ਕੁਦਰਤੀ ਤੌਰ ਤੇ ਕੋਈ ਜਾਗੇ, ਉਹਦਾ ਧਿਆਨ ਪੈਰਾਂ ਵੱਲੇ ਜਾਏਗਾ। ਅਰਜਨ ਪਹਿਲਾਂ ਦਿਸਿਆ। ਖੈਰ ਮੈਂ ਗੱਲ ਨੂੰ ਨੇੜੇ ਕਰਾਂ। ਉਹ ਕਹਿੰਦੇ ਬਈ ਅਰਜਨ ਕਦੋਂ ਦਾ ਆਇਆ, ਤੂੰ ਆਵਾਜ਼ ਮਾਰ ਲੈਂਦਾ। ਕਹਿੰਦੇ ਨਹੀਂ ਜੀ, ਮੈਂ ਬੁਲਾ ਕੇ ਤੁਹਾਡੇ ਆਰਾਮ ਵਿੱਚ ਖਲਲ ਨਹੀਂ ਪਾਉਣਾ ਚਾਹਿਆ। ਤੇ ਇੰਨੇ ਨੂੰ ਦੁਰਯੋਧਨ ਬੋਲ ਪਿਆ, ਕਹਿੰਦਾ ਪਹਿਲਾਂ ਮੈਂ ਆਇਆ। ਕਹਿੰਦੇ ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਨਹੀਂ, ਪਹਿਲਾਂ ਮੈਂ ਇਹਨੂੰ ਦੇਖਿਆ ਹੈ। ਇਸ ਕਰਕੇ ਕਦਮੀ ਲੱਗਣ ਦੀ, ਕਦਮਾਂ ਵੱਲੇ ਖਲੋਣ ਦੀ ਬੜੀ ਪ੍ਰਭੁਤਾ ਹੈ। ਖੈਰ ਗੱਲ ਹੋਈ ਜੀ, ਕਹਿੰਦੇ ਅਰਜਨ ਨੇ ਵੀ ਕਹਿ ਦਿੱਤਾ ਬਈ ਇਹਨੂੰ ਪਹਿਲਾਂ ਕਹਿ ਦਿਓ। ਕਹਿੰਦੇ ਨਹੀਂ, ਤੁਸੀਂ ਮੰਗੋ। ਤੇ ਅੱਗੋਂ ਅਰਜਨ ਨੇ ਕਿਹਾ ਕਿ ਧਰਮ ਯੁੱਧ ਹੋਣਾ ਹੈ, ਮੈਂ ਉਹਦੇ ਵਿੱਚ ਤੁਹਾਡੀ ਮਦਦ ਲੈਣ ਵਾਸਤੇ ਆਇਆ, ਮਦਦ ਲੈਣ ਵਾਸਤੇ। ਉਸ ਵੇਲੇ ਸ੍ਰੀ ਕ੍ਰਿਸ਼ਨ ਜੀ ਨੇ ਕਿਹਾ, ਕਹਿੰਦੇ ਇੱਕ ਪਾਸੇ ਮੇਰੀ ਸਾਰੀ ਸੈਨਾ, ਜਿੰਨੇ ਤੀਰ ਅੰਦਾਜ਼, ਤੋਪ ਅੰਦਾਜ਼, ਤਲਵਾਰ ਅੰਦਾਜ਼, ਜਿੰਨੇ ਘੋੜੇ, ਹਾਥੀ, ਬੱਗੀਆਂ, ਜਿੰਨੀ ਸੈਨਾ ਉਹ ਸਾਰੀ ਇੱਕ ਪਾਸੇ, ਮੈਂ ਨਿਹੱਥਾ ਤੇ ਮੈਂ ਵੀ ਪ੍ਰਣ ਕੀਤਾ ਕਿ ਮੈਂ ਸ਼ਸਤਰ ਚੁੱਕਣਾ ਹੀ ਕੋਈ ਨਹੀਂ। ਤੇ ਅੱਗੋਂ ਅਰਜੁਨ ਹੱਥ ਜੋੜ ਕੇ ਕਹਿੰਦਾ ਹੈ, ਕਿ ਭਗਵਾਨ, ਮੈਂ ਤੁਹਾਡੇ ਤੋਂ ਸਹਾਇਤਾ ਲੈਣ ਆਇਆ, ਤੁਹਾਡੀ ਸੈਨਾ ਤੋਂ ਮਦਦ ਨਹੀਂ ਲੈਣ ਆਇਆ। ਸ੍ਰੀ ਕ੍ਰਿਸ਼ਨ ਜੀ ਕਹਿੰਦੇ ਬਈ ਤੂੰ ਸੈਨਾ ਨਹੀਂ ਲਏਗਾ? ਤੇ ਇੰਨੇ ਨੂੰ ਦੁਰਯੋਧਨ ਬੋਲ ਪਿਆ, ਕਹਿੰਦੇ ਜੇ ਭਰਾਤਾ ਜੀ ਸੈਨਾ ਨਹੀਂ ਨਾ ਲੈਣੀ ਚਾਹੁੰਦੇ, ਸਾਰੀ ਸੈਨਾ ਮੇਰੇ ਵੱਲੇ ਆਉਣ ਦਿਓ, ਤੀਰ ਅੰਦਾਜ਼ ਜਿੰਨੀ ਫੌਜ ਹੈ ਸਾਰੀ। ਤੂੰ ਕਹਿੰਦਾ, ਅਰਜਨ ਕਹਿੰਦਾ ਵੀ ਦੇ ਦਿਓ ਇਹਨੂੰ, ਦੇ ਦਿਓ। ਉਹਨੇ ਦੂਜੀ ਗੱਲ ਹੀ ਨਹੀਂ ਸੁਣੀ, ਸੈਨਾ ਸਾਰੀ ਲੈ ਕੇ ਫੁਰਰ ਹੋ ਗਿਆ ਕਿ ਕਿਤੇ ਦੁਬਾਰਾ ਅਰਜਨ ਨਾ ਮੰਗ ਲੇ। ਤੇ ਸ੍ਰੀ ਕ੍ਰਿਸ਼ਨ ਜੀ ਕਹਿਣ ਲੱਗੇ ਬਈ ਅਰਜੁਨਾ, ਮੈਂ ਕੱਲਾ ਰਹਿ ਗਿਆ, ਕੱਲਾ, ਤੇ ਉਹ ਵੀ ਨਿਹੱਥਾ, ਤੇ ਦੱਸ ਹੁਣ ਤੂੰ ਕੀ ਚਾਹਣਾ? ਕਹਿੰਦੇ ਜੀ ਤੁਸੀਂ ਮੇਰੇ ਰਥ ਤੇ ਬੈਠੋ, ਮੈਂ ਤੁਹਾਨੂੰ ਚਾਹਣਾ, ਤੀਰ ਤਾਂ ਮੈਂ ਵੀ ਚਲਾ ਲੈਣੇ ਆ, ਤੇ ਤੀਰ ਉਸੇ ਨੇ ਕੰਮ ਕਰਨਾ ਹੈ ਜਿੱਧਰ ਤੁਹਾਡੀ ਨਜ਼ਰ ਹੋਈ। ਮੇਰੇ ਰਥ ਨੂੰ ਸੰਭਾਲਣ ਵਾਲਾ ਕੋਈ ਨਹੀਂ, ਘੋੜਿਆਂ ਨੂੰ ਕਿਹੜੇ ਪਾਸੇ ਲਿਜਾਣਾ ਹੈ, ਫਸ ਜਾਵੇ ਹਰ ਰਥ ਦੁਸ਼ਮਣ ਦੇ ਗੱਭੇ ਤੇ ਕੱਢਣ ਵਾਲਾ ਕੋਈ ਨਹੀਂ, ਉਹ ਤੁਸੀਂ ਮੇਰੇ ਰਥ ਤੇ ਬੈਠੇ ਹੋਵੋ। ਤੇ ਸ੍ਰੀ ਕ੍ਰਿਸ਼ਨ ਉਹਦੇ ਫਿਰ ਰਥ ਦੇ ਰਥਵਾਹੀ ਬਣੇ। ਤੇ ਜਿੱਤ ਕਿਹਦੀ ਹੋਈ, ਸੈਨਾ ਲੈਣ ਵਾਲੇ ਦੀ ਕਿ ਉਹਨੂੰ ਨਿਹੱਥੇ ਨੂੰ ਮੰਗਣ ਵਾਲੇ ਦੀ? ਮੇਰੀ ਕਹਿਣ ਤੋਂ ਮੁਰਾਦ ਆ, ਜਿੰਨੇ ਪਦਾਰਥ ਸੁਵਿਧਾਵਾਂ ਹੈ ਨਾ, ਇਹ ਪ੍ਰਭੂ ਦੀ ਸੈਨਾ ਹੈ, ਇਹ ਨਾਲ ਚੱਲਦੀ ਹੈ। ਤੇ ਕਿਸੇ ਨੂੰ ਇੱਕ ਦੀ ਲੋੜ, ਕਿਸੇ ਨੂੰ ਦੋ ਦੀ ਲੋੜ ਹੈ। ਤੇ ਜਿਹੜਾ ਪ੍ਰਭੂ ਨੂੰ ਮੰਗ ਲੈਂਦਾ ਹੈ ਨਾ, ਸੰਸਾਰ ਵਿੱਚੋਂ ਜਿੱਤਦਾ ਉਹ ਹੀ ਹੈ ਜਿਹੜਾ ਕਹਿੰਦਾ ਹੈ ਪ੍ਰਭੂ ਮੈਨੂੰ ਤੂੰ ਚਾਹੀਦਾ, ਇਹ ਨਹੀਂ ਚਾਹੀਦੇ, ਰਿੱਧੀਆਂ ਨਹੀਂ ਸਿੱਧੀਆਂ ਨਹੀਂ ਚਾਹੀਦੀਆਂ, ਸੁਵਿਧਾਵਾਂ ਨਹੀਂ ਚਾਹੀਦੀਆਂ, ਮੈਨੂੰ ਦਾਤਾ ਤੂੰ ਚਾਹੀਦਾ ਹੈ, ਤੂੰ। ਤੇ ਜਿਹੜਾ ਉਹਨੂੰ ਮੰਗ ਲੈਂਦਾ ਹੈ, ਪ੍ਰਭ ਤੁਧਨੋ ਮੰਗੈ ਦਾਨ, ਔਰ ਉਹ ਜਿੱਤਦਾ ਹੈ, ਫਿਰ ਜਿੱਤਦਾ ਹੈ ਇੰਦਰੀਆਂ ਤੋਂ ਵੀ, ਇਹ ਲੋਕ ਪਰਲੋਕ ਤੋਂ ਉਹ ਆਪਣੇ ਜੀਵਨ ਤੋਂ ਜਿੱਤ ਕੇ ਜਾਂਦਾ ਹੈ। ਮਨ ਨੂੰ ਵੀ ਉਹੀ ਉਹ ਜਿੱਤਦਾ ਹੈ, ਮਨ ਜੀਤੈ ਜਗ ਜੀਤ, ਉਹ ਵਿਜੇਤਾ ਬਣਦਾ ਹੈ। ਮਹਾਰਾਜ ਕਹਿੰਦੇ ਆ, ਉਹ ਆ ਕੇ ਕਹਿੰਦਾ ਪ੍ਰਭੂ ਮਿਲੇ ਮੈਨੂੰ, ਮਹਾਰਾਜ ਇਹ ਉਪਦੇਸ਼ ਦਿਓ, ਮੇਰਾ ਮਿਲਾਪ ਹੋਵੇ। ਮਹਾਰਾਜ ਫਿਰ ਉਪਦੇਸ਼ ਕਰਦੇ ਨੇ, ਕਹਿਣ ਲੱਗੇ ਮਿਲੇਗਾ ਪਤਾ ਕਿਵੇਂ, ਜੇ ਤੂੰ ਰੱਬ ਨੂੰ ਹੀ ਮੰਗ ਲਿਆ ਹੈ। ਪਦਾਰਥ ਲੈਣੇ ਸੌਖੇ ਨੇ, ਜੇ ਪਰਮਾਤਮਾ ਨੂੰ ਮੰਗ ਲਿਆ ਹੈ ਨਾ, ਤੇ ਪਰਮਾਤਮਾ ਨੂੰ ਚਾਹੁਣਾ ਹੈ, ਫਿਰ ਮਾਨ ਨਾ ਕੀਜੈ, ਕਦੇ ਮਾਨ ਨਾ ਕਰੀਂ ਕਿ ਮੈਂ ਆਹ ਕੀਤਾ ਹੈ, ਕਿਉਂਕਿ ਦਰਗਹਿ ਮਾਨ ਨਿਮਾਣਾ ਭਾਵੈ, ਉਹਦੇ ਘਰ ਵਿੱਚ ਨਿਮਾਣਿਆਂ ਨੂੰ ਮਾਨ ਮਿਲਦਾ ਹੈ, ਮਾਨ ਮੱਤਿਆਂ ਨੂੰ ਮਾਨ ਨਹੀਂ ਮਿਲਦਾ। ਔਰ ਮਾਨ ਨਾ ਕੀਜੈ, ਮਾਨ ਨੂੰ ਤਿਆਗ, ਤੇ ਫਿਰ ਸਰਨ ਪੁਰੀਜੈ, ਸਰਨ ਆਏ ਨੂੰ ਗਲਵੱਕੜੀ ਵਿੱਚ ਲੈਂਦਾ ਏ। ਜੋ ਸਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਧਾ, ਉਹਦੀ ਸਰਨ ਭਰੀਜੈ।
ਆ ਕੇ ਹੁਕਮ ਨਾ ਸੁਣਾਉਣ ਲੱਗ ਪਈਂ, ਤਾਨੇ ਮਿਹਣੇ ਨਾ ਮਾਰਨ ਲੱਗ ਪਈਂ। ਸ਼ਰਨ ਚਰਨਾਂ ਵੱਲੇ ਹੁੰਦੀ ਆ, ਚਰਨੀਂ ਪੈਣਾ, ਚਰਨੀਂ ਲੱਗਣਾ, ਨਿਰਮਾਨਤਾ ਵਿੱਚ ਆਉਣਾ, ਸ਼ਰਨ ਪੈ ਤੇ ਫਿਰ ਕਦੇ ਹੁਕਮ ਨਾ ਸੁਣਾਈਂ। ਕਰੈ ਸੋ ਭਲਾ ਮਨਾਈਐ, ਜੋ ਗੁਰੂ ਕਰਦਾ ਸੁੱਖ ਦੇ, ਦੁੱਖ ਦੇ, ਰਾਜ ਦੇ, ਭੀਖ ਮੰਗਾਵੇ, ਤੇ ਕਦੇ ਵੀ ਅੱਗੋਂ ਪਰਤ ਕੇ ਕੋਈ ਬੋਲ ਨਾ ਕਹੀਂ, ਉਹਦੇ ਚ ਭਲਾ ਜਾਣੀਂ, ਗੁਰੂ ਮੇਰਾ ਭਲਾ ਕਰਦਾ ਹੈ, ਮੇਰੇ ਲਈ ਚੰਗਾ ਕਰਦਾ ਹੈ। ਮੋੜ ਕੇ ਉੱਤਰ ਨਾ ਦਈਂ ਜੇ ਰੱਬ ਨੂੰ ਚਾਹੁਣਾ ਹੈ, ਮਿਲਣਾ ਚਾਹੁਣਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਉਸ ਵੇਲੇ ਬਾਬਾ ਮਹਾਂਦੇਵ ਨੂੰ ਕਿਹਾ ਤੇ ਆਉਣ ਵਾਲੇ ਜਗਿਆਸੂ ਰੱਬ ਦੀ ਮੰਗ ਵਾਲਿਆਂ ਨੂੰ ਵੀ ਕਿਹਾ ਕਿ ਸੱਜਣਾ, ਜੋ ਪ੍ਰਭੂ ਕਰਦਾ ਹੈ ਉਹ ਭਲਾ ਕਰਦਾ ਹੈ। ਕਦੇ ਨਾ ਆਖੀਂ ਰੱਬ ਨੇ ਮਾੜਾ ਕੀਤਾ ਤੇ ਰੱਬ ਮਾੜਾ ਕਰਦਾ ਹੈ, ਨਹੀਂ, ਪ੍ਰਭੂ ਭਲਾ ਕਰਦਾ ਹੈ, ਉਹਦੇ ਨਾਲ ਤੁਰ। ਜਦੋਂ ਭਲਾ ਮਨਾਏਗਾ ਆਪਾ ਖਤਮ ਕਰਕੇ, ਫਿਰ ਮਾਲਕ ਮਿਲੇਗਾ। ਆਪ ਗਵਾਈਏ ਤਾਂ ਸੋ ਪਾਈਏ, ਔਰ ਕੈਸੀ ਚਤੁਰਾਈ, ਫਿਰ ਮਾਲਕ ਮਿਲੇਗਾ। ਮਹਾਰਾਜ ਕਹਿੰਦੇ ਸੁਣ ਮੀਤਾ, ਜੀਉ ਪਿੰਡ ਸਭ ਤਨ ਅਰਪੀਜੈ, ਇਹੋ ਦਰਸ਼ਨ ਹਰ ਜੀਉ ਪਾਈਐ। ਮਿੱਤਰ ਸੁਣਨਾ ਕਰ, ਆਪਣੀ ਜਿੰਦ ਜੀਵਤਵ ਅੰਦਰ ਤੇ ਪਿੰਡ ਔਰ ਸ਼ਰੀਰ, ਤਨ ਸੂਖਮ ਸ਼ਰੀਰ ਆਤਮਾ, ਇਹ ਸਭ ਕੁਝ ਗੁਰੂ ਦੇ ਸਪੁਰਦ ਕਰ ਦੇ, ਗੁਰੂ ਨੂੰ ਸਮਰਪਣ ਕਰ ਦੇ, ਗੁਰੂ ਦੇ ਅਨੁਕੂਲ ਕਰ ਦੇ। ਤੇਰਾ ਬਾਹਰੋਂ ਇਹ ਨਾ ਹੋਵੇ ਕਿ ਜੀ ਮੈਂ ਕਹਿ ਦਿੰਦੇ ਨਾ ਜੀ ਅੰਦਰ ਸਾਫ਼ ਹੋਣਾ ਚਾਹੀਦਾ ਜੀ, ਬਾਹਰ ਦਾ ਕੀ, ਮਨ ਸਾਫ਼ ਹੋਣਾ ਚਾਹੀਦਾ ਜੀ, ਅੰਮ੍ਰਿਤ ਦੀ ਕਿਹੜੀ ਗੱਲ ਆ। ਇੱਥੇ ਮਹਾਰਾਜ ਕਹਿੰਦੇ ਪਿੰਡ ਤਨ ਸ਼ਰੀਰ, ਔਰ ਜਿਹੜਾ ਪਿੰਡ ਸ਼ਰੀਰ ਤਨ ਸੂਖਸ਼ਮ ਸਰੀਰ ਮਨ ਦੋਨੇ ਪਵਿੱਤਰ ਚਾਹੀਦੇ ਨੇ, ਦੋਨੇ ਗੁਰੂ ਦੇ ਅਨੁਕੂਲ ਚਾਹੀਦੇ ਨੇ, ਉਹਦੇ ਅਨੁਸਾਰ ਚਾਹੀਦੇ ਨੇ। ਤਨ ਵੀ ਉਹੋ ਜਿਹਾ ਹੋਵੇ, ਮਨ ਵੀ ਉਹੋ ਜਿਹਾ ਹੋਵੇ, ਔਰ ਸਭ ਅਰਪਦੇ ਗੁਰੂ ਨੂੰ ਇਉਂ ਇਸ ਤਰੀਕੇ ਨਾਲ ਦਰਸ਼ਨ ਹਰ ਜੀਉ ਪਾਈਏ, ਹਰੀ ਪਰਮਾਤਮਾ ਦੇ ਦੀਦਾਰ ਪ੍ਰਾਪਤ ਹੋਣਗੇ। ਬਾਬਾ ਮਹਾਦੇਵ ਨੂੰ ਵੀ ਕਿਹਾ ਤੇ ਅੱਜ ਸਾਨੂੰ ਵੀ ਸਤਿਗੁਰੂ ਕਹਿ ਰਹੇ ਨੇ, ਐਉਂ ਪਰਮਾਤਮਾ ਦੇ ਦੀਦਾਰ ਹੋਣਗੇ। ਤੇ ਪ੍ਰਭੂ ਨੇ ਜਦੋਂ ਇੰਨੇ ਬਚਨ ਕਹੇ ਤੇ ਬਾਬਾ ਮਹਾਦੇਵ ਦੀ ਸੁਰਤ ਜੁੜ ਗਈ ਐਨ ਇਕਾਗਰਤਾ ਵਿੱਚ। ਕਹਿੰਦੇ ਹੁਣ ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਔਰ ਐਸੀ ਕਿਰਪਾਲੂ ਸਤਿਗੁਰੂ ਨੇ ਕਿਰਪਾ ਕੀਤੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਹੁਣ ਨਾਮ ਜਿਹੜਾ ਇਹਨੂੰ ਉਹਦਾ ਰਸ ਆਉਣ ਲੱਗ ਪਿਆ। ਮਿੱਠਾ ਲੱਗਣ ਤੋਂ ਮੁਰਾਦ ਇਹ ਰਸ ਆਉਣਾ, ਸਵਾਦ ਆਉਣਾ।
ਅੰਦਰ ਸਵਾਦ ਬਣਨ ਲੱਗ ਪਿਆ। ਜਿਹੜੀ ਚੀਜ਼ ਸਵਾਦ ਲੱਗਣ ਲੱਗ ਪਏ ਨਾ, ਉਹਦੇ ਤੋਂ ਮੁੱਖ ਨਹੀਂ ਮੋੜਿਆ ਜਾਂਦਾ, ਉਹਨੂੰ ਹੋਰ ਜੀ ਕਰਦਾ, ਹੋਰ ਖਾਵਾਂ, ਹੋਰ ਖਾਵਾਂ, ਹੋਰ ਖਾਵਾਂ। ਕਹੇ ਜੇ ਕੋਈ ਕਹੇ ਨਾ ਇੰਨਾ ਖਾਧੀ ਜਾਂਦਾ, ਉਹ ਕਹਿੰਦਾ ਯਾਰ ਸਵਾਦ ਹੀ ਬੜਾ, ਛੱਡਣ ਨੂੰ ਜੀ ਨਹੀਂ ਕਰਦਾ। ਜਿਹਨੂੰ ਨਾਮ ਮਿੱਠਾ ਲੱਗਦਾ ਹੈ ਉਹ ਵੀ ਚਤੁ ਫਿਰ ਜਪੀ ਜਾਂਦਾ ਹੈ, ਮਨ ਕਰਦਾ ਹੈ ਹੋਰ ਜਪਾਂ, ਹੋਰ ਜਪਾਂ, ਹੋਰ ਜਪਾਂ, ਹੋਰ ਜਪਾਂ, ਜਪੀ ਜਾਂਦਾ ਹੈ। ਮਹਾਰਾਜ ਕਹਿੰਦੇ ਆ ਹੁਣ ਨਾਮ ਮਿੱਠਾ ਲੱਗਿਆ, ਜਿਹੜੇ ਜਗਿਆਸੂ ਤੇ ਕਿਰਪਾ ਹੁੰਦੀ ਏ ਉਹ ਕਹਿੰਦਾ ਮੇਰੇ ਗੁਰੂ ਦੀ ਕਿਰਪਾ ਹੋ ਗਈ, ਅੰਦਰ ਸ਼ਾਂਤੀ ਔਰ ਅੰਦਰ ਸਕੂਨ, ਵਿਕਾਰ ਫੁਰਨਿਆਂ ਦਾ ਅੰਤ, ਅੰਦਰ ਸਤ, ਤੇ ਹੁਣ ਦੁਰਾਚਾਰੀ ਬਿਰਤੀ ਕੋਈ ਉਪਜਦੀ ਨਹੀਂ। ਹੁਣ ਨਾਮ ਮਿੱਠਾ ਲੱਗਾ। ਮਹਾਰਾਜ ਕਹਿੰਦੇ ਜਨ ਨਾਨਕ ਕੋ ਗੁਰ ਕਿਰਪਾ ਧਾਰੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹ ਮੁਬਾਰਕ ਸ਼ਬਦ ਦੇ ਉਚਾਰਨ ਕਰਤਾ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ ਜੀਵਾਂ ਦੇ ਉੱਪਰ, ਸੇਵਕਾਂ ਦੇ ਉੱਪਰ, ਦਾਸਾਂ ਦੇ ਉੱਪਰ ਗੁਰੂ ਨੇ ਕਿਰਪਾ ਧਾਰੀ ਕੀਤੀ। ਕਿਰਪਾ ਕੀਤੀ ਜਦੋਂ ਗੁਰੂ ਨੇ, ਸਭ ਆਕੁਲ ਨਿਰੰਜਨ ਡੀਠਾ, ਸਭ ਸਾਰੇ ਪਾਸੇ ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ, ਰਬ ਰਿਆ ਸਰਬਤਰ ਮੈਂ ਮਨ ਸਦਾ ਧਿਆਈ। ਉਹ ਜਿਹੜਾ ਕੁਲਾਂ ਤੋਂ ਰਹਿਤ ਅਕੁਲ ਏ, ਉਹ ਪ੍ਰਭੂ ਨੂੰ ਡੀਠਾ। ਜਿਹੜਾ ਮਾਇਆ ਦੀ ਕਾਲਸ਼ ਆਦ ਤੋਂ ਰਹਿਤ ਏ ਨਾ, ਉਹ ਪ੍ਰਭੂ ਨੂੰ ਸਾਰਿਆਂ ਅੰਦਰ ਡੀਠਾ। ਘਟ ਘਟ ਮੈਂ ਹਰਜੂ ਬਸੈ, ਸੰਤਨ ਕਯੋ ਪੁਕਾਰ। ਸਾਰਿਆਂ ਦੇ ਅੰਦਰ ਡੀਠਾ, ਵੇਖਿਆ ਸਾਰਿਆਂ ਦੇ ਅੰਦਰ। ਔਰ ਜਤਰ ਜਾਓ ਤਤ ਬੀਠਲ ਪਹਿਲਾ, ਕਹਿੰਦੇ ਜਿੱਧਰ ਨੂੰ ਜਾਂਦੇ ਉਧਰ ਪਰਮਾਤਮਾ ਨਜ਼ਰ ਆਉਂਦਾ। ਧਰਮ ਸ਼ਾਸਤਰ ਦੇ ਕਰਤਾ ਕਹਿੰਦੇ ਆ ਜਤਰ ਜਤਰ ਮਨੋ ਜਾਤੀ ਤਤਰ ਤਤਰ ਬ੍ਰਹਮ ਦ੍ਰਿਸ਼ਟਾਤੀ। ਜਿੱਧਰ ਜਿੱਧਰ ਜਾਂਦੇ ਬ੍ਰਹਮ ਦਿਸਦਾ। ਤੇ ਭਗਤ ਨਾਮਦੇਵ ਜੀ ਕਹਿੰਦੇ ਜਤਰ ਜਾਓ ਤਤ ਬੀਠਲ ਪਹਿਲਾ, ਮਹਾਨੰਦ ਕਰੇ ਸਦਕੇਲਾ। ਉਹ ਇਕੇਲਾ ਕੱਲਾ ਹੀ ਸਾਰੇ ਆਨੰਦ ਖੇੜਾ ਕਰਨ ਵਾਲਾ ਹੈ, ਉਹਦੀ ਪ੍ਰਾਪਤੀ ਹੁੰਦੀ ਆ। ਬਾਬਾ ਮਹਾਦੇਵ ਦੀ ਸੁਰਤ ਗੰਢੀ ਗਈ। ਫਿਰ ਬਾਬਾ ਮਹਾਦੇਵ ਦਾ ਕਿਉਂਕਿ ਸਮਾਂ ਥੋੜਾ ਰਹਿ ਗਿਆ ਸੀ, ਉਹਨਾਂ ਦੀ ਸੁਰਤ ਪਰਮਾਤਮਾ ਨਾਲ ਜੁੜ ਗਈ ਤੇ ਉਹ ਪੁੱਗ ਕੇ ਤੇ ਖੁਸ਼ੀ ਗੁਰੂ ਦੀ ਲੈ ਕੇ ਗੁਰੂ ਦੇ ਕੋਲ ਆਏ ਤਾਂ ਜੁੜੇ, ਤਾਂ ਜੁੜੇ। ਜਦੋਂ ਗੁਰੂ ਕੋਲ ਆਏ, ਗੁਰੂ ਦੇ ਅਨੁਕੂਲ ਹੋਏ, ਸੁਰਤ ਜੁੜੀ।
ਇਹ ਨਹੀਂ ਕਿ ਮੈਂ ਗੁਰੂ ਕਾ ਪੁੱਤਰ ਹਾਂ ਤੇ ਮੈਂ ਬਹੁਤ ਵੱਡਾ ਹਾਂ, ਨਹੀਂ, ਜਦੋਂ ਗੁਰੂ ਦੀ ਸ਼ਰਨ ਵਿੱਚ ਆ ਗਏ, ਸਮਰਪਣ ਕਰ ਦਿੱਤਾ ਆਪਾ, ਉਦੋਂ ਉਪਦੇਸ਼ ਮਿਲਿਆ, ਸਕੂਨ ਮਿਲਿਆ, ਸ਼ਾਂਤੀ ਮਿਲੀ, ਆਨੰਦ ਦਾ ਖੇੜਾ ਆਇਆ, ਉਹ ਸੁਰਤ ਜੁੜੀ, ਪ੍ਰਭੂ ਵਿੱਚ ਲੀਨਤਾ ਹਾਸਲ ਕੀਤੀ। ਗੁਰੂ ਨੇ ਕਰਵਾਈ। ਸਿੱਖ ਵੀ ਗੁਰੂ ਕੋਲ ਆਵੇ, ਆਪਣੀ ਸਿਆਣਪ ਨੂੰ, ਆਪਣੀ ਅਕਲ ਦੇ ਖੰਭ ਸਾੜ ਕੇ ਆਵੇ, ਆਪਣੀ ਚਾਤਰੀ ਨੂੰ ਪਰੇ ਛੱਡ ਕੇ ਆਵੇ, ਗੁਰੂ ਦੇਵ ਨੂੰ ਆਪਾ ਸਮਰਪਣ ਕਰੇ ਤੇ ਗੁਰੂ ਦੇ ਦੱਸੇ ਅਨੁਸਾਰ ਜੀਵਨ ਨੂੰ ਕਮਾਵੇ, ਫਿਰ ਆਇਆ ਹੋਇਆ ਸਫਲਾ। ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਆਪ ਗੁਰੂ ਕੀ ਸੰਗਤ ਬਖਸ਼ਣ ਯੋਗ, ਸਤਿਗੁਰੂ ਸਾਡੇ ਸਾਰਿਆਂ ਤੇ ਕਿਰਪਾ ਕਰਨ, ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ। ਸੰਖੇਪ ਰੂਪ ਵਿੱਚ ਸਮੇਂ ਦੇ ਅਧੀਨ ਰਹਿ ਕੇ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਗਰੀਬ ਨਵਾਜ ਬਖਸ਼ਣ ਯੋਗ। ਅਸੀਂ ਯਤਨ ਕਰਿਆ ਕਰੀਏ ਕੁਝ ਨਾ ਕੁਝ ਜਪਣ ਦਾ, ਜੁੜਨ ਦਾ, ਤੁਰਨ ਦਾ, ਗੁਰੂ ਤੋਂ ਗੁਰੂ ਨੂੰ ਹੀ ਮੰਗ ਲਈਏ। ਜਦੋਂ ਗੁਰੂ ਸਾਡੇ ਜੀਵਨ ਵਿੱਚ ਆ ਗਏ, ਸੁਰਤ ਸਾਡੀ ਸਤਿਗੁਰੂ ਨਾਲ ਜੁੜ ਗਈ, ਜਿਹੜੀ ਜਨਮ ਵੇਲੇ ਟੁੱਟੀ ਹੈ, ਫਿਰ ਸਾਡਾ ਆਇਆ ਸਫਲਾ ਹੋ ਜਾਏਗਾ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।